ਉੱਨੀ ਅਕਤੂਬਰ ਨੂੰ ਪ੍ਰਾਇਮਰੀ ਸਕੂਲਾਂ ਦੇ ਬਹੱਤਰ ਅਧਿਆਪਕ ਫਿਨਲੈਂਡ ਜਾਣਗੇ, ਹਰਜੋਤ ਬੈਂਸ। ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਸਰਕਾਰੀ ਸਮਾਰਟ ਸਕੂਲ ਦੇ ਖੇਡ ਮੈਦਾਨ ਦੇ ਨਵੀਨੀਕਰਨ ਦਾ ਰੱਖਿਆ ਨੀਂਹ ਪੱਥਰ। ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਨੇ ਕਿਹਾ ਹੈ ਕਿ ਸਰਕਾਰੀ ਪ੍ਰਾਇਮਰੀ ਸਕੂਲਾਂ ਦੇ ਬਹੱਤਰ ਅਧਿਆਪਕ ਉੱਨੀ ਅਕਤੂਬਰ ਨੂੰ ਸਿਖਲਾਈ ਲਈ ਫਿਨਲੈਂਡ ਜਾਣਗੇ। ਇਸ ਤੋਂ ਪਹਿਲਾਂ ਸਰਕਾਰੀ ਸਕੂਲਾਂ ਦੇ ਪ੍ਰਿੰਸੀਪਲ ਸਿੰਗਾਪੁਰ ਅਤੇ ਮੁੱਖ ਅਧਿਆਪਕ ਆਈ I am Ahmedabad ਸਿਖਲਾਈ ਲੈ ਚੁੱਕੇ ਹਨ। ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਨੂੰ ਹਵਾਈ ਯਾਤਰਾ ਰਾਹੀਂ ਇਸਰੋ ਦੀ ਕਾਰਜ ਪ੍ਰਣਾਲੀ ਦਿਖਾਈ ਗਈ ਹੈ। ਸਿੱਖਿਆ ਮੰਤਰੀ ਅੱਜ ਸਰਕਾਰੀ ਸਮਾਰਟ ਸਕੂਲ ਜਿੰਦਵੜੀ ਵਿੱਚ ਪੰਦਰਾਂ ਲੱਖ ਦੀ ਲਾਗਤ ਨਾਲ ਨਵੀਨੀਕਰਨ ਕੀਤੇ ਜਾਣ ਵਾਲੇ ਖੇਡ ਮੈਦਾਨ ਦਾ ਨੀਂਹ ਪੱਥਰ ਰੱਖਣ ਲਈ ਪਹੁੰਚੇ ਸਨ।
ਨੈਕਸਟ ਬੱਚਾ ਹੈ ਜੀ ਚਰਨਜੀਤ, ਕਲੀਅਰ ਕੀਤਾ ਹੈ ਚਰਨਜੀਤ ਸਿੰਘ। ਅਗਲਾ ਨਾਮ ਹੈ ਜੀ ਕ੍ਰਿਸ਼ਨਾ ਦਾ। ਅਗਲਾ ਹੈ ਮਨੋਹਰ। ਜੈਵਲਿਨ ਥਰੋ ਦੇ ਵਿੱਚ ਬੱਚਾ ਸਾਡਾ ਸੈਕਿੰਡ ਆਇਆ ਜੀ ਮਨੋਹਰ, ਥਰਡ ਇਨ ਡਿਸਟ੍ਰਿਕਟ ਵਨ। ਅਗਲਾ ਸਨਮਾਨ ਹੈ ਜੀ।
ਸਤਿਕਾਰਯੋਗ ਸੀਨੀਅਰ ਗਵਰਨਮੈਂਟ ਹਾਈ ਸਕੂਲ ਜਿੰਦਵੜੀ ਦੇ ਸਾਰੇ ਹੀ ਅਧਿਆਪਕ, ਬੱਚੇ, ਆਸ-ਪਾਸ ਦੇ ਪਿੰਡਾਂ ਦੇ ਸਾਰੇ ਹੀ ਪਹੁੰਚੇ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਸਭ ਨੇ ਇਸ ਮੁਕਾਮ ਤੇ ਪਹੁੰਚਾਇਆ। ਸਾਡੇ ਪਿੰਡਾਂ ਦੇ ਵਿੱਚੋਂ ਇੱਕ ਤਰਫਾ ਹੋ ਕੇ, ਕਿਉਂਕਿ ਤੁਸੀਂ ਸਭ ਜਾਣਦੇ ਹੋ ਜਿਨ੍ਹਾਂ ਖਿਲਾਫ ਲੜਾਈ ਸੀ ਉਹਨਾਂ ਦੇ ਹੰਕਾਰ ਦੇ ਵਿੱਚ ਤੇ ਸੱਤਾ ਦੇ ਨਸ਼ੇ 'ਚ ਇੰਨੇ ਚੂਰ ਸੀ ਕਿ ਪੈਰ ਜ਼ਮੀਨ ਤੇ ਨਹੀਂ ਲੱਗਦੇ ਸੀ। ਬੇਸ਼ੁਮਾਰ ਪੈਸਾ, ਬੇਸ਼ੁਮਾਰ ਧੱਕਾ, ਤੇ ਅਸੀਂ ਸਾਡੇ ਕੋਲ ਸਾਡਾ ਗੁਰੂ ਸੀ ਤੇ ਨਿਮਰਤਾ ਸੀ। ਪਰ ਐਸੀ ਬਰਕਤ ਹੋਈ, ਆਪ ਸਭ ਨੇ ਐਸੀ ਰਹਿਮਤ ਕੀਤੀ ਹੈ, ਇਤਿਹਾਸ ਸਿਰਜ ਕੇ ਰੱਖਤਾ। ਪੰਜਾਬ ਦੀਆਂ ਸਭ ਤੋਂ ਵੱਡੀਆਂ ਜਿੱਤਾਂ ਦੇ ਵਿੱਚੋਂ ਇਹ ਜਿੱਤ ਹੋਈ। ਤੇ ਐਸੀ ਦਸ਼ਮੇਸ਼ ਪਿਤਾ ਦੀ ਹੋਰ ਐਸੀ ਕਿਰਪਾ ਹੋਈ, ਮੇਰੇ ਵਰਗੇ ਇੱਕ ਸਧਾਰਨ ਘਰ ਦੇ ਨੌਜਵਾਨ, ਤੁਸੀਂ ਸਾਡੇ ਘਰ ਦੇਖਿਆ ਕਿ ਜਦੋਂ ਮਰਜ਼ੀ ਜਾ ਕੇ ਦੇਖ ਲਓ, ਕੋਈ ਪਰਿਵਾਰ ਦੇ ਵਿੱਚੋਂ ਰਾਜਨੀਤੀ 'ਚ ਨਹੀਂ ਸੀ। ਐਦਾਂ ਦੀ ਕਿਰਪਾ ਹੋਈ ਗੁਰੂ ਸਾਹਿਬ ਦੀ ਕਿ ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣੇ।
ਜਿਹਦੇ ਕੋਲ ਪਹਿਲਾਂ ਇਹ ਰਿਕਾਰਡ ਸੀਗਾ, ਉਹ ਜਦੋਂ ਸ਼ੁਰੂ ਕਰਦੇ ਆ ਕਹਿੰਦੇ ਮੇਰੇ ਪਰਦਾਦੇ ਦੀ ਟ੍ਰੇਨਾਂ, ਜਹਾਜ਼, ਸਾਡੇ ਕੋਲ ਇਸ ਤੋਂ ਬਹੁਤ ਆ। ਇਹ ਸਿਰਫ ਅਤੇ ਸਿਰਫ ਛੇਵੇਂ ਪਾਤਸ਼ਾਹ ਦਸ਼ਮੇਸ਼ ਪਾਤਸ਼ਾਹ, ਇਹਨਾਂ ਦੀ ਕਿਰਪਾ ਹੈ। ਹੁਣ ਵੀ ਸਿੱਖਿਆ ਮਹਿਕਮੇ 'ਚ ਦਿਨ ਰਾਤ ਮਿਹਨਤ ਕਰ ਕਰ, ਸਭ ਤੋਂ ਔਖਾ ਮਹਿਕਮਾ, ਕੋਈ ਮੰਤਰੀ ਇਹ ਲੈਣਾ ਨਹੀਂ ਚਾਹੁੰਦਾ। ਉਹ ਕਹਿੰਦੇ ਜੀ ਜਿਹੜਾ ਮਹਿਕਮਾ ਲੈਂਦਾ ਉਹ ਇਲੈਕਸ਼ਨ ਹਾਰ ਜਾਂਦਾ, ਧਰਨੇ ਲੱਗਦੇ। ਮੈਂ ਗੁਰੂ ਸਾਹਿਬ ਨੂੰ ਇਹ ਕਿਹਾ ਕਿ ਜੇ ਅਗਰ ਪੰਜਾਬ ਦਾ ਭਵਿੱਖ ਸੁਧਰ ਸਕਦਾ ਇਸ ਮਹਿਕਮੇ 'ਤੇ ਜ਼ਿੰਮੇਵਾਰੀ ਮੈਨੂੰ ਮਿਲੇ, ਤੇ ਐਸੀ ਰਹਿਮਤ ਹੋਈ, ਮੈਨੂੰ ਇਹ ਮਹਿਕਮਾ ਮਿਲਿਆ। ਅੱਜ ਦੋ ਢਾਈ ਸਾਲਾਂ 'ਚ ਮੈਂ ਤੁਹਾਡੇ ਨਾਲ ਇਹ ਚੀਜ਼ਾਂ ਜੋ ਤੁਸੀਂ ਗਰਾਊਂਡ ਤੇ ਜਾ ਕੇ ਚੈੱਕ ਕਰ ਸਕਦੇ। ਪੰਜਾਬ ਦੇ ਜਿੰਨੇ ਸੀਨੀਅਰਸ ਇਹ ਸਾਰੇ ਟੀਚਰਸ ਖੜੇ ਨੇ, ਇਹ ਮੇਰੀ ਗੱਲ ਤੁਸੀਂ ਇਹਨਾਂ ਤੋਂ ਪੁੱਛ ਸਕਦੇ ਹੋ। ਤੁਹਾਨੂੰ ਲੱਗੂਗਾ ਮੈਂ ਮੰਤਰੀ ਹਾਂ, ਮੇਰੇ ਸਾਹਮਣੇ ਤੁਸੀਂ ਇਕੱਲੇ ਆ ਕੇ ਪੁੱਛ ਲਿਓ, ਆਪਣੇ ਪਿੰਡ ਦੇ ਸਕੂਲ 'ਚ ਜਾ ਕੇ ਪੁੱਛ ਲਿਓ। ਪੰਜਾਬ ਦੇ ਜਿੰਨੇ ਸੀਨੀਅਰ ਸੈਕੰਡਰੀ ਸਕੂਲ ਹੈ ਜਿਹੜੇ ਬਾਰ੍ਹਵੀਂ ਤੱਕ ਹੈ, ਉਹਨਾਂ ਦੇ ਵਿੱਚ ਅਸੀਂ ਕੈਂਪਸ ਮੈਨੇਜਰ ਦਿੱਤੇ। ਉਹਨਾਂ ਦਾ ਕੰਮ ਇਹ ਹੈ ਕਿ ਪੂਰੇ ਸਕੂਲ ਦੀ ਦੇਖ ਰੇਖ ਕਰਨਾ ਤਾਂ ਕਿ ਟੀਚਰ ਡਿਸਟਰਬ ਨਾ ਹੋਣ। ਪੰਜਾਬ ਦੇ ਜਿੰਨੇ ਬਾਰ੍ਹਵੀਂ ਤੱਕ ਸਕੂਲ ਹੈ ਜਿਹਦੇ ਵਿੱਚ ਪੰਜ ਸੌ ਤੋਂ ਵੱਧ ਬੱਚੇ ਪੜ੍ਹਦੇ ਆ, ਉਹਨਾਂ ਦੋ ਦੋ security guard, ex army man, private school 'ਚ ਵੀ ਹੈ ਨਹੀਂ ਤੁਹਾਨੂੰ, ਉਹ ਸਰਕਾਰੀ ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡ। ਪੰਜਾਬ ਦਾ ਹਰ ਇੱਕ ਉਹ ਸਕੂਲ ਜਿੱਥੇ ਸੌ ਤੋਂ ਵੱਧ ਬੱਚੇ ਹੈ, ਸਾਡੀ ਸਰਕਾਰ ਤੋਂ ਪਹਿਲਾਂ, ਮੇਰੇ ਮੰਤਰੀ ਬਣਨ ਤੋਂ ਪਹਿਲਾਂ ਇੱਕ ਰੁਪਿਆ ਵੀ ਕਿਸੇ ਸਕੂਲ ਨੂੰ ਸਾਫ਼ ਤੇ ਸਫਾਈ ਲਈ ਨਹੀਂ ਆਉਂਦਾ ਸੀ। ਹੁਣ ਤਿੰਨ ਹਜ਼ਾਰ ਰੁਪਏ ਮਹੀਨੇ ਤੋਂ ਲੈ ਕੇ ਪੰਜਾਹ ਹਜ਼ਾਰ ਰੁਪਇਆ ਮਹੀਨਾ ਸਕੂਲ ਨੂੰ ਆਉਂਦੇ ਬੱਚਿਆਂ ਦੇ ਹਿਸਾਬ ਨਾਲ। ਲਖੇੜ ਦੇ ਵਿੱਚ ਚੰਗਰ ਦਾ ਇਲਾਕਾ, ਉੱਥੇ ਕਹਿੰਦੇ ਜੀ ਕਦੀ ਕੋਈ ਨਾਮ ਨਹੀਂ ਜਾਂਦਾ, ਉੱਥੇ ਅਸੀਂ ਸਕੂਲ ਬਣਾ ਰਹੇ ਹਾਂ ਜੀ, ਉਹਦਾ ਉਦਘਾਟਨ ਨਵੰਬਰ ਦੇ ਵਿੱਚ ਹੋਊਗਾ। ਤੁਸੀਂ ਉਹ ਸਕੂਲ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਸੀਂ ਉਹ ਸਕੂਲ ਇੱਥੋਂ ਦੇਖਣ ਜਾਇਆ ਕਰੋਗੇ, ਇੰਨਾ ਸ਼ਾਨਦਾਰ ਇੱਕ primary school, school of happiness, ਪਹਿਲਾ ਸਕੂਲ ਜਿਹੜਾ ਪੰਜਾਬ ਦਾ ਸਕੂਲ ਆਫ ਹੈਪੀਨੈਸ ਬਣਨ ਜਾ ਰਿਹਾ, ਉਹ ਆਪਣੇ ਹਲਕੇ 'ਚ ਬਣਨ ਜਾ ਰਿਹਾ, ਬਹੁਤ ਹੀ ਨੈਕਸਟ ਲੈਵਲ, ਤਿੰਨ ਕਰੋੜ ਦੀ ਲਾਗਤ ਨਾਲ ਪ੍ਰਾਇਮਰੀ ਸਕੂਲ ਬਣ ਰਿਹਾ। ਹੋਰ ਬਹੁਤ ਸਾਰੇ ਜਿਹੜੇ ਕੰਮ ਹੈ ਸਭ ਤਾਂ ਮੁਮਕਿਨ ਹੋ ਪਾ ਰਿਹਾ ਕਿ ਤੁਸੀਂ ਇਸ ਮੁਕਾਮ ਤੱਕ ਪਹੁੰਚਾਇਆ। ਤੇ ਮੇਰੀ ਇੱਕ ਵਾਰੀ ਇਹ ਦੁਬਾਰਾ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਬਹੁਤ ਕੁਝ ਬਖਸ਼ਿਆ ਆਪਣੇ ਪੁੱਤ, ਆਪਣੇ ਭਰਾ ਨੂੰ, ਤੇ ਐਸੀ ਰਹਿਮਤ ਹੈ ਆਪ ਸਭ ਦੀ, ਐਸੀ ਤੁਹਾਡੇ ਸਭ ਦਾ ਸਾਥ ਹੈ ਕਿ ਹਰ ਪਲ ਹਰ ਵਕਤ ਜਿਹੜੀ ਹੈ ਅਸੀਂ ਪੰਜਾਬ ਦੇ ਲਈ ਤੇ ਆਪਣੇ ਇਲਾਕੇ ਲਈ ਕੰਮ ਕਰਨ ਲਈ ਖੂਬ ਤਰੱਕੀ ਹੋ ਰਹੀ ਹੈ। ਸਭ ਆਪ ਦੀ ਰਹਿਮਤ ਹੈ, ਮੇਰੀ ਮਾਵਾਂ, ਮੇਰੀਆਂ ਭੈਣਾਂ, ਆਪ ਸਭ ਦੀ ਜਿਹੜੀ ਦੁਆਵਾਂ ਹੈ, ਆਪ ਸਭ ਦਾ ਸਾਰੇ ਸਾਡੇ ਸਾਰੇ ਆਮ ਆਦਮੀ ਪਾਰਟੀ ਦੀ ਸਾਰੇ ਸਾਥੀ, ਸਾਰੀ ਟੀਮ ਆਈ ਹੈ, ਬਹੁਤ ਮਿਹਨਤ ਕਰਦੇ, ਬਹੁਤ ਸਾਰੇ ਮਸਲੇ, ਕਿਉਂਕਿ ਮੈਂ ਮੇਰੇ ਕੋਲ ਮਹਿਕਮੇ ਹੋਣ ਕਰਕੇ ਜਾਂ ਫਿਰ ਕਈ ਵਾਰੀ ਹਰਿਆਣੇ ਜਾਂ ਕਿਤੇ ਹੋਰ ਡਿਊਟੀ ਲੱਗ, ਬਹੁਤ ਸਾਰੇ ਮਸਲੇ ਸਾਰੇ ਲੋਕ, ਚਾਹੇ ਭੋਲਾ ਵੀਰੇ ਹੋਵੇ, ਡਾਕਟਰ ਸਾਹਿਬ ਹੋਣ, ਇਹ ਹਰ ਵੇਲੇ ਇਹ ਵੀ ਹਾਜ਼ਰ ਰਹਿੰਦੇ ਨੇ। ਤੇ ਇੱਦਾਂ ਹੀ ਸਾਡੀ ਇੱਥੋਂ ਦੀ ਸਾਰੀ ਨੌਜਵਾਨ ਟੀਮ ਹੈ, ਬਹੁਤ ਵਧੀਆ ਮੁੰਡੇ, ਦਲਜੀਤ ਹੋਣੀ, ਸੁਮਿਤ ਹੋਣੀ, ਰਿੰਕੂ ਹੋਣੀ, ਸਾਡੇ ਓਲੰਪੀਅਨ ਸਾਹਿਬ, ਸਾਰੀ ਜਿਹੜੀ ਸਾਡੀ ਟੀਮ ਹੈ ਇੱਥੇ ਦੀ ਬਹੁਤ ਹੀ ਕਾਬਲ ਹੈ। ਇਹ ਇਹਨਾਂ ਕਰਕੇ ਹਾਂ ਮੈਂ ਤੇ ਹਰ ਵੇਲੇ ਇਹ ਤਤਪਰ ਰਹਿੰਦੇ ਆਪਣੇ ਪਿੰਡਾਂ ਦੇ ਕੰਮਾਂ ਦੇ ਲਈ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਐਂਡ ਦੇ ਵਿੱਚ ਤੁਸੀਂ ਬਿਲਕੁਲ ਠੀਕ ਕਿਹਾ ਸਰ, ਮੈਂ ਇੱਕ ਦਿਨ ਅਚਨਚੇਤ ਇਸ ਸਕੂਲ ਦੇ ਵਿੱਚ ਆਇਆ, ਜਦੋਂ ਬਤੌਰ ਹੁਣ ਇੰਨਾ, ਅੱਜ ਤੋਂ ਪਹਿਲਾਂ ਤਾਂ ਕਦੀ ਕੋਈ ਸਿੱਖਿਆ ਮੰਤਰੀ ਜਾਂਦਾ ਹੀ ਨਹੀਂ ਸੀ ਸਕੂਲਾਂ 'ਚ, ਕਦੀ ਕਿਤੇ ਸਕੂਲ 'ਚ, ਵੱਡੇ ਸਕੂਲ 'ਚ ਕੋਈ ਫੰਕਸ਼ਨ ਰੱਖਤਾ ਤਾਂ ਚਲੇ ਗਏ, ਵਰਨਾ ਵੈਸੇ ਅਚਨਚੇਤ ਚੈਕਿੰਗ। ਮੈਂ ਹੁਣ ਤੱਕ ਹਜ਼ਾਰ ਤੋਂ ਵੱਧ ਸਕੂਲਾਂ 'ਚ ਜਾ ਚੁੱਕਿਆ, ਕਿਸੇ ਨੂੰ ਵੀ ਨਹੀਂ ਪਤਾ ਹੁੰਦਾ, ਟੀਚਰ ਨੂੰ ਵੀ ਨਹੀਂ ਪਤਾ ਆਉਣਗੇ। ਉਹਦੇ ਨਾਲ ਤੁਹਾਨੂੰ ਹੁਣ ਇੰਨਾ ਕੁ ਤਜਰਬਾ ਹੋ ਗਿਆ ਕਿ ਤੁਹਾਨੂੰ ਸਕੂਲ ਦੇ ਵਿੱਚ ਵੜ ਕੇ ਦਸ ਪੰਦਰਾਂ ਮਿੰਟ 'ਚ ਪਤਾ ਲੱਗ ਜਾਂਦਾ ਤੇ ਉਸ ਸਕੂਲ ਦਾ ਸਟਾਫ ਕਿੱਦਾਂ ਦਾ। ਬਾਕੀ ਜਿਹੜੇ ਤੁਸੀਂ ਆਪਣੇ ਅਵਾਰਡ ਦੱਸੇ ਕਿ ਸਾਡੇ, ਉਹ ਤੁਹਾਨੂੰ ਪਤਾ ਲੱਗ ਜਾਂਦਾ। ਉਹਦਾ ਇੱਕੋ ਹੀ ਸੌਖਾ ਜਿਹਾ ਢੰਗ ਹੈ, ਉਸ ਸਕੂਲ ਦੇ ਜਿਹੜੇ ਬੱਚੇ ਉੱਥੇ ਪੜ੍ਹਦੇ ਨੇ ਉਹਨਾਂ ਦੇ ਚਿਹਰੇ ਦੱਸ ਦਿੰਦੇ ਆ ਕਿ ਸਕੂਲ ਦਾ ਸਟਾਫ ਕਿੱਦਾਂ ਦਾ। ਤੇ ਬਾਕੀ ਸਕੂਲ ਦਾ ਜਿਹੜਾ ਸਾਰਾ ਸਟਾਫ ਹੈ ਉਹ ਕਾਬਿਲੇ ਤਾਰੀਫ ਹੈ। ਤੁਹਾਡੇ ਤੁਸੀਂ ਸਭ ਬਹੁਤ ਬਹੁਤ ਖੁਸ਼ਕਿਸਮਤ ਹੋ ਕਿ ਪਰਮਾਤਮਾ ਨੇ ਤੁਹਾਨੂੰ ਇੰਨਾ ਪਾਵਨ ਪਵਿੱਤਰ ਕਿੱਤਾ ਦਿੱਤਾ। ਅਧਿਆਪਕ ਤੋਂ ਵੱਡਾ ਜਿਹੜਾ ਕਿੱਤਾ ਹੈ, ਕਿਸੇ ਤੋਂ ਪਵਿੱਤਰ ਕਿੱਤਾ ਕੋਈ ਨਹੀਂ। ਤੁਸੀਂ ਬਹੁਤ ਖੁਸ਼ਕਿਸਮਤ ਹੋ ਤੇ ਇਸ ਗੱਲ ਲਈ ਤੁਹਾਨੂੰ ਮੁਬਾਰਕਬਾਦ, ਤੁਸੀਂ ਆਪਣੀ ਜ਼ਿੰਮੇਵਾਰੀ ਬਹੁਤ ਹੀ ਵਧੀਆ ਢੰਗ ਨਾਲ ਨਿਭਾ ਰਹੇ ਹੋ। ਬਹੁਤ ਬਹੁਤ ਧੰਨਵਾਦ ਜੀ ਆਪ ਸਭ ਦਾ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ।